ਇਹਨੇ ਕੋਲ ਲਾਇਸੈਂਸ ਹੈਗਾ ਕੀ ਕੋਲ ਲਾਇਸੈਂਸ ਹੈ ਫਾਈਲ ਆਪਣਾ ਹੀ ਕੀਤਾ ਹੈ ਤੇ ਇਹਦੀ ਆਰਸੀ ਇਹਦਾ ਇੰਸ਼ੋਰੈਂਸ ਉਹ ਵੀ ਨਹੀਂ ਸੋਲਿਊਸ਼ਨ ਨਹੀਂ ਆਹ ਦੇਖੋ ਜੀ ਮੈਂ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ ਉਹਨਾਂ ਨੂੰ ਇੱਕ ਵਾਰੀ ਇਹੀ ਕਰਨਾ ਕਿ ਆਹ ਦੇਖੋ ਇਹਦੇ ਉੱਤੇ ਕੋਈ ਸਕੂਲ ਦਾ ਨਾਮ ਹੀ ਲਿਖਿਆ ਅਧਰੂ ਲਿਆ ਆਹ ਕੀ ਪੱਲੀ ਲਿਖਿਆ ਜੀ ਇਹ ਮਗਰ ਇਹਦਾ ਨੰਬਰ ਨਹੀਂ ਹੈਗਾ ਆ ਸਾਰੀ ਗੱਡੀਆਂ ਨੇ ਊੜ ਪਟੰਗ ਲਿਖ ਕੇ ਭਰੀ ਆ ਇਧਰ ਲਿਆ ਸਾਰੇ ਸਾਰੇ ਤੱਕ ਆਹ ਦੇਖ ਆਪਣੀ ਕੋ ਜ ਨਹੀਂ ਆ ਰਹੀ ਜੀ ਛੇ ਨੰਬਰ ਨਹੀਂ ਅਗਲੇ ਪਾਸੇ ਵੀ ਕੋਈ ਹਾਈ ਸਕੂਟੀ ਪਲੇਟ ਨਹੀਂ ਹੈਗੀ ਲੋਕਾਂ ਨੂੰ ਵਧੇ ਨੇ ਸਵਾਰੀਆਂ ਜਿਹੜੀਆਂ ਵਿੱਚ ਬੱਚੇ ਜਿਹੜੇ ਹੈ ਕਪੈਸਿਟੀ ਤੋਂ ਵੱਧ ਨੇ ਵਿੱਚ ਭਾਏ ਆ ਇਹ ਇਸ ਕਰਕੇ ਪੇਰੈਂਟਸ ਨੂੰ ਭੇਂਦੀ ਹੈ ਵੀ ਆਪਾਂ ਤੇ ਇਹਦਾ ਹੁਣ ਕਰਾਂਗੇ ਚਲਾਨ ਕਿ ਤੁਸੀਂ ਆਪਣੇ ਬੱਚੇ ਜਿਹੜੇ ਆ ਸੇਫ ਸਰਵਾਨ ਦੇ ਵਿੱਚ ਭੇਜੋ ਜਿਹਦੇ ਵਿੱਚ ਤੁਹਾਡੇ ਬੱਚੇ ਸੇਫ ਰਹਿਣ ਉਹਦੇ ਵਿੱਚ ਭੇਜੋ ਇਹਦੇ ਨਾਂ ਇਹਦੇ ਕੋਈ ਇਨਸੋਰਸ ਨਾ ਇਹਦੇ ਕੋਈ ਪ੍ਰੋਡਕਸ਼ਨ ਨਾ ਇਹਦੇ ਕੋਲ ਆਰਟੀ ਨਾ ਇਹਦਾ ਲਾਇਸੈਂਸ ਬਣਿਆ ਤੇ ਤੁਸੀਂ ਇਹ ਜਿਆ ਕੀਮਤੀ ਜਾਨਾਂ ਨੇ ਇਹਦੇ ਵਿੱਚ ਭਾਈਆਂ ਨੇ ਇਹਦਾ ਕੀ ਬਣੂਗਾ ਇਸ ਕਰਕੇ ਇਹ ਲੋਕ ਆਪਣੇ ਜਿਹੜੇ ਬਸਤੀਆਂ ਦੇ ਬੇਰੈਂਸ ਨੇ ਉਹਨਾਂ ਨੂੰ ਵੇਂਦੀ ਹੈ ਵੀ ਆਗੇ ਸਾਰੇ ਜਿਹੜੇ ਨੇ ਅਸੀਂ ਗੱਡੀ ਦਾ ਅਰੇਂਜਮੈਂਟ ਕਰਕੇ ਇਹਦੇ ਵਿੱਚ ਜਿਹੜੇ ਬੱਚੇ ਭੇਜ ਰਹੇ ਆ ਔਰ ਆ ਗੱਡੀ ਜਿਹੜੀ ਆ ਗੱਡੀ ਨੂੰ ਅਸੀਂ ਬਾਉਂਡ ਕਰ ਰਹੇ ਆ। ਉਹ ਕਿ ਬੱਚੇ ਜਿਹੜੇ ਨੇ ਇਹਦੇ ਵਿੱਚ ਇੱਕ